ਸ਼ੈਰੀ ਕਲਸੀ ਦੀ ਵੱਡੀ ਵੱਡੀ ਉਮਰ ਹੋਏ, ਇਹਨਾਂ ਵਰਗਾ ਐਮਐਲਏ ਕੋਈ ਵੀ ਨਹੀਂ ਹੈਗਾ।
ਜੀ ਹਾਂ, ਤੇ ਇਹੋ ਜਿਹਾ ਐਮਐਲਏ ਚਾਹੀਦਾ ਕਿ ਜਿਹੜਾ ਸਦਾ ਹੀ ਵੀ ਇਹੋ ਜਿਹਾ ਰਹੇ, ਸਾਡੀ ਉਮਰ ਇਹਨੂੰ ਲੱਗ ਜੇ।
ਸ਼ੈਰੀ ਕਲਸੀ ਨੂੰ ਸਾਡੇ ਬੇਟੇ ਵਰਗਾ, ਸਾਡੇ ਪੁੱਤਰ ਵਰਗਾ ਹੈਗਾ ਨੇ।
ਇਹੋ ਇਹੋ ਮੇਰੀ ਖੁਰਾਕ ਹੈ, ਇਹੋ ਹੀ ਮੇਰੀ ਤਾਕਤ ਹੈ।
ਐਮਐਲਏ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ। ਬੜੀ ਖੁਸ਼ੀ ਦੀ ਗੱਲ ਹੈ, ਇਹੋ ਜਿਹੇ ਐਮਐਲਏ ਨੂੰ ਮਿਲਣੇ ਨੇ।
ਇੱਦਾਂ ਦੇ ਐਮਐਲਏ ਸਾਨੂੰ ਲੱਭਣੇ ਨਹੀਂ ਆ। ਸਾਡਾ ਬਟਾਲਾ ਬਹੁਤ ਵਧੀਆ ਬਣਾਤਾ, ਸੁੰਦਰ ਸੜਕਾਂ ਵੱਡੀਆਂ ਕਰ ਦਿੱਤੀਆਂ। ਸ- ਅਸੀਂ ਬਹੁਤ ਇੱਥੇ ਮਾਣ ਆ ਸਾਨੂੰ ਆਪਣੇ ਵੀਰ ਤੇ। ਇਹੋ ਜਿਹਾ ਨੂੰ ਐਮਐਲਏ ਲੱਭਣਾ ਨਹੀਂ।
ਵਾਹਿਗੁਰੂ ਕਰੇ ਹਰ ਵਾਰੀ ਇਹੀ ਐਮਐਲਏ ਬਣੇ ਸਾਡੇ ਪੰਜਾਬ 'ਚ।
ਹਰਿਆਣੇ ਤੋਂ ਦਿੱਲੀ, ਦਿੱਲੀੋਂ ਚੰਡੀਗੜ੍ਹ ਤੇ ਚੰਡੀਗੜ੍ਹੋਂ ਸਿੱਧਾ ਇੱਥੇ ਬਟਾਲੇ ਆ ਰਿਹਾ। ਹਾਲੇ ਮੈਂ ਘਰ ਨਹੀਂ ਗਿਆ ਆਪਣੇ।
ਤੇ ਉਹ ਜਦੋਂ ਦੇ ਸ਼ੈਰੀ ਕਲਸੀ ਆਏ ਹੈਗੇ, ਸਾਡਾ ਹਰ ਕੰਮ ਹੋਣ ਡਿਆ ਹੈਗਾ ਜੀ।
ਮਤਲਬ ਵੀ ਵੀਹ ਸਾਲਾਂ ਬਾਅਦ ਸਾਡਾ ਰਾਸ਼ਨ ਕਾਰਡ ਹੁਣ ਬਣਿਆ। ਬੜੀਆਂ ਸਰਕਾਰਾਂ ਆਈਆਂ ਪਰ ਸਹੂਲਤ ਪਹਿਲੀ ਵਾਰੀ ਮਿਲੀ ਹੈ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸ਼ੈਰੀ ਕਲਸੀ ਦਾ, ਸਾਡੇ ਪੁੱਤਾਂ ਵਰਗਾ ਹੈ, ਸਾਡਾ ਬੱਚਾ ਹੈ।
ਕਿੰਨੇ ਕੁ ਸਾਲਾਂ ਤੋਂ ਤੁਸੀਂ ਤਰਸ ਰਹੇ ਸੀ ਰਾਸ਼ਨ?
ਸਾਰਾ ਤਾਂ ਵੀਹ ਵੀਹ ਤੀਹ ਤੀਹ ਸਾਲਾਂ ਦੀ ਗੱਲ ਹੈ, ਲੋਕਾਂ ਨੂੰ ਰਾਸ਼ਨ ਨਹੀਂ ਮਿਲਿਆ। ਹਾਂ, ਕਿਸੇ ਸਰਕਾਰ ਨੇ ਰਾਸ਼ਨ ਦਿੱਤਾ, ਅਕਾਲੀ ਚੱਲ ਗਏ, ਕਾਂਗਰਸ ਚੱਲ ਗਏ, ਬੀਜੇਪੀ ਚੱਲ ਗਈ, ਮਤਲਬ ਆਮ ਪਾਰਟੀ ਨੇ ਲੋਕ ਖੁਸ਼ ਕਰ ਦਿੱਤੇ ਨੇ।
ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਇੱਥੇ ਗਏ ਸ਼ੈਰੀ ਕਲਸੀ ਜੀ ਦੇ, ਉਹਨਾਂ ਜਾਂਦੇ ਸਾਡੀ ਸੁਣਵਾਈ ਕੀਤੀ ਆ ਤੇ ਕਾਰਡ ਬਣ ਗਿਆ ਤੇ ਸਾਨੂੰ ਫੋਨ ਕੀਤਾ ਤੇ ਆਪਾਂ ਇੱਥੇ ਆਏ ਆ।
ਮੈਂ ਤਾਂ ਕਹਿੰਦੀ ਆ ਸਾਡਾ ਘਰ ਦਾ ਗਹਿਣਾ ਬਣ ਗਿਆ। ਗਹਿਣਾ ਹੀ ਹੁੰਦਾ ਹੈ ਨਾ, ਜੇ ਦੇਖੋ ਕੋਈ ਰਾਸ਼ਨ ਨਾਲ ਨਹੀਂ, ਕੁਛ ਨਹੀਂ, ਗਹਿਣਾ ਹੈ।
ਇੰਨੀ ਗੱਲ ਮੈਂ ਮਾਣ ਨਾਲ ਕਹਿ ਸਕਦਾ ਵੀ ਸ਼ੈਰੀ ਕਲਸੀ ਇਮਾਨਦਾਰੀ ਨਾਲ ਮਿਹਨਤ ਕਰ ਰਿਹਾ ਵਾ। ਮੇਰਾ ਇੱਕੋ ਇੱਕ ਸੁਪਨਾ ਵੀ ਮੈਂ ਆਪਣੇ ਲੋਕਾਂ ਨੂੰ ਕੁਝ ਵਧੀਆ ਕਰਕੇ ਦੇ ਜਾਵਾਂ। ਵਕਤ ਦਾ ਪਤਾ ਨਹੀਂ, ਦੁਨੀਆ ਤੇ ਹਰ ਕੋਈ ਆਇਆ ਤੇ ਹਰ ਇੱਕ ਨੇ ਜਾਣਾ। ਜਿਹੜਾ ਬੰਦਾ ਚੰਗੇ ਕੰਮ ਕਰ ਜਾਂਦਾ ਹੈ, ਉਹਨੂੰ ਲੋਕ ਯਾਦ ਰੱਖਦੇ ਨੇ।
ਵੈਸੇ ਤਾਂ ਕਾਰਡ ਕਈ ਤਰ੍ਹਾਂ ਦੇ ਹੁੰਦੇ ਨੇ, ਪਰ ਇੱਕ ਐਸਾ ਕਾਰਡ ਹੈ ਜਿਹਦੇ ਤੋਂ ਮਹਿਲਾਵਾਂ ਬੇਹੱਦ ਜ਼ਿਆਦਾ ਖੁਸ਼ ਹੁੰਦੀਆਂ ਨੇ, ਉਹ ਹੈ ਰਾਸ਼ਨ ਕਾਰਡ। ਕਿਉਂਕਿ ਰਾਸ਼ਨ ਕਾਰਡ ਹੀ ਇਹਨਾਂ ਦੀ ਰਸੋਈ ਦਾ ਬਜਟ ਸਵਾਰਦਾ ਹੈ ਤੇ ਉਹੀ ਰਾਸ਼ਨ ਕਾਰਡ ਇਹਨਾਂ ਦੀ ਰਸੋਈ ਦਾ ਬਜਟ ਵਿਗਾੜਦਾ ਹੈ। ਸੋ ਸਾਡੇ ਨਾਲ ਮਹਿਲਾਵਾਂ ਨੇ, ਅੱਜ ਇੱਥੇ ਤੁਸੀਂ ਆਏ ਹੋ, ਰਾਸ਼ਨ ਕਾਰਡ ਲੈਣ ਵਾਸਤੇ ਆਏ ਹੋ, ਕੀ ਗੱਲ ਤੁਹਾਡੇ ਕੋਲ ਰਾਸ਼ਨ ਕਾਰਡ ਹੈ?
ਨਹੀਂ ਸਰ, ਰਾਸ਼ਨ ਕਾਰਡ ਨਹੀਂ ਹੈਗੇ। ਇਹਨਾਂ ਨੇ ਹੁਣ ਕਾਰਡ ਪੰਦਰਾਂ ਵੀਹ ਦਿਨ ਤੋਂ ਸ਼ੁਰੂ ਕੀਤੇ ਸੀ, ਜਿਹੜੇ ਮਹਿਲਾਵਾਂ ਨੂੰ ਬਣਾ ਕੇ ਦੇ ਦਿੱਤੇ ਨੇ, ਕਿਉਂਕਿ ਕਾਂਗਰਸ ਸਰਕਾਰ ਵੇਲੇ ਖੱਜਲ ਖਵਾਰ ਬਹੁਤ ਲੋਕਾਂ ਨੂੰ ਕੀਤਾ, ਧੁੱਪੇ ਖਿਲਾਰਸ਼ਣ ਕਰਨਾ, ਸਵੇਰੇ ਜਾਣਾ, ਸ਼ਾਮਾਂ ਨੂੰ ਘਰ, ਕਾਰਡ ਫੇਰ ਨਹੀਂ ਬਣਨੇ। ਲੈ ਲੈ ਕੇ ਫਾਈਲਾਂ ਜਮ੍ਹਾਂ ਕਰਤੀਆਂ, ਬੀਜੇਪੀ ਨੇ ਲੈ ਲੈ ਕੇ ਜਮ੍ਹਾਂ ਕਰਤੀਆਂ, ਕਿਸੇ ਨੇ ਬਣਾਇਆ। ਆਮ ਪਾਰਟੀ ਸਰਕਾਰ ਨੇ ਇਹਨਾਂ ਲੋਕਾਂ ਦੇ ਕਾਰਡ ਬਣਾਏ ਨੇ। ਇਹ ਮਹਿਲਾਵਾਂ ਬਹੁਤ ਖੁਸ਼ ਨੇ, ਕਿਉਂਕਿ ਜਿਸ ਘਰ 'ਚ ਰਸੋਈ ਰਾਸ਼ਨ ਕਾਰਡ ਰਾਸ਼ਨ ਕਾਰਡ ਨਹੀਂ, ਉਹ ਰਸੋਈ ਨਹੀਂ ਹੁੰਦੀ, ਠੀਕ ਆ। ਮਹਿਲਾ ਇਸ ਕਰਕੇ ਬਹੁਤ ਖੁਸ਼ ਨੇ, ਅੱਜ ਬਹੁਤ ਖੁਸ਼ ਨਜ਼ਰ ਆਉਂਦੀਆਂ ਨੇ। ਬੜੀ ਖੁਸ਼ੀ ਦੀ ਗੱਲ ਆ, ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਅੱਗੇ ਪਹਿਲਾਂ ਤਾਂ ਤੁਸੀਂ ਫੋਨ ਕਰਦੇ ਸੀ ਕਦੀ ਐਮਸੀ ਨੂੰ, ਕਦੀ ਕਿਸੇ ਨੂੰ, ਕਦੀ ਜਾ ਜਾ ਕੇ ਤੁਸੀਂ ਮਿਲਦੇ ਸੀਗੇ। ਸੋ ਉਹਦੇ ਤੋਂ ਬਾਅਦ ਅ, ਜਿਹੜਾ ਹੁਣ ਦੀ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਫੋਨ ਕਹਿੰਦੇ ਆਏ ਨੇ ਵੀ ਆਓ ਰਾਸ਼ਨ ਕਾਰਡ ਲੈ ਜਾਓ। ਪਹਿਲਾਂ ਤੁਸੀਂ ਤਰਲੇ ਲੈਂਦੇ ਸੀਗੇ ਤੇ ਹੁਣ ਇਹ ਤਰਲੇ ਲੈ ਰਹੇ ਵੀ ਆ ਜਾਓ, ਲੈ ਜਾਓ ਰਾਸ਼ਨ।
ਬਿਲਕੁਲ ਜੀ, ਹੁਣ ਤੇ ਸਾਡੇ ਦਫ਼ਤਰੋਂ ਫੋਨ ਐਮਐਲਏ ਸਾਹਿਬ ਬੜੇ ਆਉਂਦੇ ਨੇ ਕਿ ਸਾਡਾ ਆਪਣਾ ਰਾਸ਼ਨ ਕਾਰਡ ਬਣਿਆ ਜੀ, ਲੈ ਜਾਓ ਆ ਕੇ। ਤੇ ਉਸ ਟਾਈਮ ਲੋਕ ਖੁਸ਼ ਹੋ ਜਾਂਦੇ, ਲਓ ਜੀ ਸਾਡਾ ਰਾਸ਼ਨ ਕਾਰਡ ਬਣ ਗਿਆ। ਫਿਰ ਜਦੋਂ ਨੰਬਰ ਦਿੱਤੇ ਨੇ, ਨੰਬਰ ਵਾਈਜ਼ ਆਪਣੇ ਲੈਣ ਆਉਂਦੇ ਪਏ ਨੇ, ਉਹਨਾਂ ਨੂੰ ਉੱਥੇ ਦੇਈ ਜਾਂਦੇ ਪਏ ਨੇ ਤੇ ਮੈਡਮ ਬੜੇ ਖੁਸ਼ ਹੋਣ ਡੀਆਂ ਨੇ।
ਕਿੰਨੇ ਕੁ ਸਾਲਾਂ ਤੋਂ ਤੁਸੀਂ ਤਰਸ ਰਹੇ ਸੀ ਰਾਸ਼ਨ?
ਸਾਰਾ ਤਾਂ ਵੀਹ ਵੀਹ ਤੀਹ ਤੀਹ ਸਾਲਾਂ ਦੀ ਗੱਲ ਹੈ, ਲੋਕਾਂ ਨੂੰ ਰਾਸ਼ਨ ਨਹੀਂ ਮਿਲਿਆ। ਹਾਂ, ਕਿਸੇ ਸਰਕਾਰ ਨੇ ਰਾਸ਼ਨ ਦਿੱਤਾ, ਅਕਾਲੀ ਚੱਲ ਗਏ, ਕਾਂਗਰਸ ਚੱਲ ਗਏ, ਬੀਜੇਪੀ ਚੱਲ ਗਈ, ਮਤਲਬ ਆਮ ਪਾਰਟੀ ਨੇ ਲੋਕ ਖੁਸ਼ ਕਰ ਦਿੱਤੇ ਨੇ।
ਐਮਐਲਏ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ?
ਐਮਐਲਏ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ। ਬੜੀ ਖੁਸ਼ੀ ਦੀ ਗੱਲ ਹੈ, ਇਹੋ ਜਿਹੇ ਐਮਐਲਏ ਨੂੰ ਮਿਲਣੇ ਨੇ।
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਇਸ ਐਮਐਲਏ ਬਾਰੇ?
ਮੈਂ ਤੇ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡਾ ਨੌਂ ਸਾਲ ਹੋ ਗਏ ਵਿਆਹ ਨੂੰ ਤੇ ਕਿਸੇ ਨੇ ਰਾਸ਼ਨ ਕਾਰਡ ਨਹੀਂ ਸੀ ਬਣਾ ਕੇ ਦਿੱਤਾ, ਤੇ ਇਹਨਾਂ ਨੇ, ਭਾਜੀ ਹੋਣਾ ਨੇ ਬਸ ਸਾਨੂੰ ਬਣਾ ਕੇ ਦਿੱਤਾ ਰਾਸ਼ਨ ਕਾਰਡ, ਤੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡਾ ਰਾਸ਼ਨ ਕਾਰਡ ਬਣ ਗਿਆ।
ਰਾਸ਼ਨ ਕਾਰਡ ਦੇ ਬਾਰੇ ਤੁਹਾਡੀ ਕੀ ਰਾਏ ਹੈ? ਮੈਨੂੰ ਤੁਹਾਡੇ ਤੁਸੀਂ ਨੇ ਲੱਗਦਾ ਕਿ ਪੱਚੀ ਤੀਹ ਸਾਲਾਂ ਤੋਂ ਤਰਸ ਰਹੇ ਹੋ ਰਾਸ਼ਨ ਕਾਰਡ ਨੂੰ।
ਹਾਂਜੀ, ਅਸੀਂ ਜਾਂਦੇ ਹੁੰਦੇ ਸੀ ਦਫ਼ਤਰ ਸਾਹਨੀ ਦੇ ਤੇ ਜਾ ਕੇ ਦੋ ਸੌ ਰੁਪਇਆ ਕਿਰਾਇਆ ਖਰਚੇ ਰਕਸ਼ਾ ਤੇ ਘਰ ਆਣਾ। ਹੁਣ ਅੜ ਜੀ ਐਮਸੀ ਤਾਂ ਇੱਥੇ ਨਹੀਂ, ਉਹ ਉਹ ਤਾਂ ਗਏ ਆ ਕਦੇ ਚੰਡੀਗੜ੍ਹ, ਕਦੇ ਕਿਤੇ, ਝੂਠ ਮਾਰ ਕੇ ਸਾਨੂੰ ਬਾਹਰੋਂ ਬਾਹਰ ਤੋਰ ਦਿੰਦੇ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਇੱਥੇ ਗਏ ਸ਼ੈਰੀ ਕਲਸੀ ਜੀ ਦੇ, ਉਹਨਾਂ ਜਾਂਦੇ ਸਾਡੀ ਸੁਣਵਾਈ ਕੀਤੀ ਆ ਤੇ ਕਾਰਡ ਬਣ ਗਏ ਤੇ ਸਾਨੂੰ ਫੋਨ ਕੀਤੇ ਤੇ ਆਪਾਂ ਇੱਥੇ ਆਏ ਆ। ਬਹੁਤ ਖੁਸ਼ ਆ, ਬਹੁਤ ਧੰਨਵਾਦ ਕਰਦੇ ਹਾਂ ਦਿਲੋਂ ਰੱਖ ਕੇ ਉਹਨਾਂ ਦਾ।
ਅੱਛਾ ਅੱਛਾ, ਤੇ ਜਦ ਜਦੋਂ ਅੱਗੇ ਤੁਸੀਂ ਜਾਂਦੇ ਸੀ ਦੂਜੇ ਲੀਡਰਾਂ ਦੇ ਕੋਲ, ਉਥੋਂ ਕਹਿੰਦੇ ਬਾਹਰ ਧੁੱਪੇ ਖਿਲਾਰ ਛੱਡਦੇ ਸੀ, ਕਿਤੇ ਬਹਿਣ ਨੂੰ ਕੁਰਸੀ ਨਹੀਂ ਸੀ ਦਿੰਦੇ, ਚਾਹ ਤਾਂ ਬੜੀ ਦੂਰ ਦੀ ਗੱਲ ਆ, ਕਹਿੰਦੇ ਪਾਣੀ ਵੀ ਨਹੀਂ ਸੀ ਪੁੱਛ।
ਹਾਂਜੀ, ਦਿਲੋਂ ਧੰਨਵਾਦ। ਪਾਣੀ ਸਾਨੂੰ ਹੁੰਦੀਆਂ ਗੇਟ ਹੀ ਨਹੀਂ ਖੋਲ੍ਹਦੇ ਤੇ ਜੀ ਉਹਦਾ ਭਣਵਈਆ ਮਰ ਗਿਆ, ਉਹਦਾ ਸਹੁਰਾ ਮਰ ਗਿਆ, ਉਹ ਇੱਥੇ ਆਈ ਨਹੀਂ ਤੇ ਬਾਹਰੋਂ ਬਾਹਰ ਹੀ ਆਇਆ ਨਾ ਦੋ ਸੌ ਰੁਪਇਆ ਖਰਚ ਕੇ।
ਅੱਛਾ, ਤੇ ਹੁਣ ਅੱਜ ਕਿਹੋ ਜੀ ਸੇਵਾ ਹੋਈ ਹੈ?
ਅੱਜ ਬਹੁਤ ਵਧੀਆ ਚਾਹ ਪਾਣੀ ਬਿਸਕੁਟ, ਸਭ ਤੋਂ ਵੱਡੀ ਖੁਸ਼ੀ ਸਾਨੂੰ ਇਹ ਕਿ ਕਾਰਡ ਮਿਲੇ ਆ।
ਕੀ ਬਾਤ ਹੈ ਜੀ।
ਧੰਨਵਾਦ।
ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਕਹਿੰਦੀ ਆ ਸਾਡਾ ਘਰ ਦਾ ਗਹਿਣਾ ਬਣ ਗਿਆ। ਗਹਿਣਾ ਹੀ ਹੁੰਦਾ ਹੈ ਨਾ, ਜੇ ਦੇਖੋ ਕੋਈ ਰਾਸ਼ਨ ਨਾਲ ਨਹੀਂ, ਕੁਛ ਨਹੀਂ, ਗਹਿਣਾ ਹੈ। ਬਹੁਤ ਧੱਕੇ ਖਾਦੇ ਪੰਜਾਹ ਸਾਲ, ਜਦੋਂ ਦਾ ਰਾਸ਼ਨ ਕਾਰਡ ਬਣਿਆ ਮੇਰਾ ਤਾਂ ਨਹੀਂ ਜੇ ਬਣਿਆ। ਮੈਂ ਤਾਂ ਦੁਨੀਆ ਤੇ ਪਹਿਲੀ ਔਰਤ ਕਹੂੰਗੀ। ਬਹੁਤ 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 ਧੰਨਵਾਦ।
ਲੱਕੀ ਹੋ?
ਬਿਲਕੁਲ, ਬਹੁਤ ਬਹੁਤ ਜ਼ਿਆਦਾ ਲੱਕੀ।
ਬਹੁਤ ਜ਼ਿਆਦਾ ਲੱਕੀ।
ਹਾਂ, ਮੈਂ ਤਾਂ ਖੁਦ ਮਿਲ ਕੇ ਸਾਹਮਣੇ ਧੰਨਵਾਦ ਕਰਾਂਗੇ ਉਹਨਾਂ ਦਾ।
ਅੱਛਾ, MLA Sherry Kalsi, ਜਿਹੜਾ ਕੰਮ ਸਰਕਾਰਾਂ ਪਿਛਲੇ ਵੀਹ ਪੱਚੀ ਸਾਲ ਚ ਨਹੀਂ ਕਰ ਸਕੀਆਂ, ਢਾਈਆਂ ਸਾਲਾਂ ਦੀ ਤੇ ਅਜੇ ਸਰਕਾਰ ਹੈ, ਇਹ ਸਰਕਾਰ ਹੈ ਹੀ ਅਜੇ ਨਿੱਕੀ ਜੀ ਹੈ, ਬੱਚਾ ਜੀ, ਪਰ ਇਹ ਬੱਚੇ ਜੀ ਨੇ ਬੜਾ ਕੰਮ ਕਰਤਾ।
ਕੋਈ ਗੱਲ ਨੀ, ਕਿਸਮਤ ਹੈ, ਕਿਸਮਤ ਉਹਨਾਂ ਦੀ ਤੇਜ਼ ਆ। ਉਹਨਾਂ ਨੂੰ ਅਸੀਂ ਬਹੁਤ ਬਹੁਤ ਉਮਰ ਵੱਡੀ ਕਰਾਂਗੇ ਕਿ ਉਹਨਾਂ ਦੀ ਮੈਂ ਮੈਂ ਕਹੂੰਗੀ ਵੀ ਉਹਨਾਂ ਦੀ ਉਮਰ ਇੰਨੀ ਲੰਬੀ ਹੋਵੇ ਕਿ ਦੁਨੀਆ ਸਾਰੀ ਦਾ ਸਾਥ ਦੇਵੇ।
ਅੱਛਾ, ਤੁਸੀਂ ਕਿੱਦਾਂ ਦਾ ਐਮਐਲਏ ਚਾਹੁੰਦੇ ਹੁਣ ਬਟਾਲੇ 'ਚ? ਕਿਉਂਕਿ ਢਾਈ ਸਾਲਾਂ ਬਾਅਦ ਫਿਰ ਇਲੈਕਸ਼ਨ ਹੋਣੀ ਹੈ, ਅੱਗੋਂ ਫਿਰ ਲੀਡਰ ਚਾਹੀਦੇ ਨੇ, ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦੀ ਇਹਨਾਂ ਸ਼ੈਰੀ ਭਾਜੀ ਵਾਂਗੂ ਮਿਲ ਜਾਣ, ਇਸ ਤੋਂ ਵੱਧ ਕੇ ਮੈਂ ਕੁਛ ਨਹੀਂ ਹੋਰ ਕਰ ਸਕਦੀ।
ਤੁਸੀਂ ਕੀ ਚਾਹੁੰਦੇ ਹੋ?
ਇਹਨਾਂ ਵਰਗਾ ਜੁਗ ਜਹਾਨ ਹੋਏ ਐਮਐਲਏ ਸਾਹਿਬ ਸ਼ੈਰੀ ਕਲਸੀ ਵਰਗਾ, ਇਹਨਾਂ ਦੀ ਪਰਮਾਤਮਾ ਤਰੱਕੀਆਂ ਬਖਸ਼ੇ ਤੇ ਅਸੀਂ ਵੀ ਖੁਸ਼ ਤੇ ਐਮਐਲਏ ਸਾਹਿਬ ਬੜੇ ਖੁਸ਼।
ਜੀ ਜੀ, ਤੁਹਾਡੀ ਕੀ ਰਾਏ ਹੈ ਜੀ ਇਹਦੇ ਬਾਰੇ?
ਸਾਡੀ ਵੀ ਇਹ ਰਾਏ ਕਿ ਮਹਾਰਾਜ ਨੂੰ ਬਹੁਤ ਤੰਦਰੁਸਤੀ ਦੇਵੇ ਤੇ ਹੋਰ ਵੱਡੇ ਬਣ ਕੇ ਸਾਡੇ ਗਾੜੀ ਆਉਣ।
ਜੀ, ਤੁਹਾਡੀ ਕੀ ਰਾਏ ਹੈ ਜੀ?
ਸਾਡੀ ਵੀ ਇਹੋ ਹੀ ਰਾਏ ਹੈ ਵੀ ਭਾਜੀ ਬਹੁਤ ਤਰੱਕੀਆਂ ਕਰਨ, ਇੱਦਾਂ ਦੇ ਐਮ ਐਲ ਏ ਸਾਨੂੰ ਲੱਭਣੇ ਨਹੀਂ ਆ। ਸਾਡਾ ਬਟਾਲਾ ਬਹੁਤ ਵਧੀਆ ਬਣਾਤਾ, ਸੁੰਦਰ ਸੜਕਾਂ ਵੱਡੀਆਂ ਕਰ ਦਿੱਤੀਆਂ। ਸ- ਅਸੀਂ ਬਹੁਤ ਇਹ 'ਤੇ ਮਾਣ ਆ ਸਾਨੂੰ ਆਪਣੇ ਵੀਰ 'ਤੇ, ਬਹੁਤ ਬਹੁਤ ਮਾਣ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹੋ ਜਿਹਾ ਸਾਨੂੰ ਐਮ ਐਲ ਏ ਲੱਭਣਾ ਨਹੀਂ।
ਸੋ ਇਹ ਮਹਿਲਾਵਾਂ ਸੋ ਇਹ ਸੱਚ ਬੋਲ ਰਹੀਆਂ ਨੇ, ਇਹ ਕਹਿੰਦੀਆਂ ਨੇ ਕਿ ਕਾਰਡ ਨਹੀਂ ਬਣਿਆ, ਸਾਡਾ ਇੱਕ ਕੀਮਤੀ ਗਹਿਣਾ ਬਣ ਗਿਆ। ਔਰ ਵਾਕਿਆ ਹੀ ਕਾਰਡ ਇਹਨਾਂ ਮਹਿਲਾਵਾਂ ਦੇ ਲਈ ਕਿਸੇ ਕੀਮਤੀ ਗਹਿਣੇ ਤੋਂ ਘੱਟ ਨਹੀਂ ਹੈ, ਕਿਉਂਕਿ ਇਹੀ ਕਾਰਡ ਹੈ ਜਿਹਨੇ ਇਹਨਾਂ ਦੀ ਰਸੋਈ ਦਾ ਬਜਟ ਜਿਹੜਾ ਉਹ ਸਵਾਰ ਵੀ ਦੇਣਾ ਤੇ ਰਸੋਈ ਦਾ ਬਜਟ ਵਿਗਾੜ ਵੀ ਦੇਣਾ। ਸੋ ਐਮਐਲਏ ਨੂੰ ਅਸੀਸਾਂ ਦੇ ਰਹੀਆਂ ਨੇ, ਇੱਥੋਂ ਤੱਕ ਕਹਿ ਰਹੀਆਂ ਨੇ ਕਿ ਇਹ ਐਸਾ ਐਮਐਲਏ ਹੈ ਕਿ ਇਸ ਐਮਐਲਏ ਨੂੰ ਸਾਡੀ ਉਮਰ ਵੀ ਲੱਗ ਜਾਵੇ। ਇੰਨੀਆਂ ਅਸੀਸਾਂ, ਇੰਨਾ ਪਿਆਰ, ਇੰਨਾ ਮੁਹੱਬਤ ਔਰ ਇੰਨਾ ਉਹਨਾਂ ਦਾ ਸਤਿਕਾਰ ਕਰ ਰਹੀਆਂ ਨੇ।
ਅਜੀ ਕਿਸੇ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈ, ਨਾ ਸਾਡੇ ਰਾਸ਼ਨ ਕਾਰਡ ਬਣੇ, ਨਾ ਸਾਡੀ ਕੋਈ ਪੈਨਸ਼ਨ ਬਣੀਆਂ, ਨਾ ਕੋਈ ਸਾਡੀ ਸੁਣਵਾਈ ਕੀਤੀ ਹੈ। ਤੇ ਉਹ ਜਦੋਂ ਦੇ ਸ਼ੈਰੀ ਕਲਸੀ ਆਏ ਹੈਗੇ, ਸਾਡਾ ਹਰ ਕੰਮ ਹੋਣ ਡਿਆ ਹੈਗਾ ਜੀ।
ਉਹਨਾਂ ਨੇ ਸਾਡਾ ਮਾੜਾ ਤੋਂ ਮਾੜਾ, ਵੱਡੇ ਤੋਂ ਵੱਡਾ ਕੰਮ, ਸਾਡੀ ਸੁਣਵਾਈ ਹੋਣ ਡਈ ਉਹਨਾਂ ਦੇ ਕੋਲੋਂ। ਰਾਸ਼ਨ ਕਾਰਡ ਵੀ ਬਣਾ ਕੇ ਦਿੱਤੇ ਉਹਨਾਂ ਨੇ, ਪੈਨਸ਼ਨਾਂ ਵੀ ਬਣਾ ਕੇ ਦਿੱਤੀਆਂ। ਕੋਈ ਬਾਕੀ ਕੋਈ ਕੰਮ ਹੋਵੇ, ਉਹ ਵੀ ਸਾਡਾ ਸੁਣਵਾਈ ਕਰਦੇ ਹੈਗੇ ਨੇ। ਹਾਂਜੀ, ਬਹੁਤ ਚੰਗਾ, ਧੰਨਵਾਦ ਹੈਗਾ ਸ਼ੈਰੀ ਕਲਸੀ ਨੂੰ, ਸਾਡੇ ਬੇਟੇ ਵਰਗਾ, ਸਾਡੇ ਪੁੱਤਰ ਵਰਗਾ ਹੈਗਾ ਨੇ। ਬੜੀ ਬੜੀ ਧੰਨਵਾਦ ਉਹਨਾਂ ਦੀ, ਜਿਹੜਾ ਉਹ ਗਰੀਬਾਂ ਦਾ ਇੰਨੀ ਸੇਵਾ ਕੀਤੀ ਗਰੀਬਾਂ ਦੀ।
ਮੈਂ ਇਹਨਾਂ ਪਾਰਟੀ ਦਾ ਬਹੁਤ ਧੰਨਵਾਦ ਕਰਦੀ ਹਾਂ। ਵੀਹ ਸਾਲ ਤੋਂ ਨਹੀਂ ਸਾਡਾ ਰਾਸ਼ਨ ਕਾਰਡ ਬਣਿਆ, ਅੱਜ ਸਾਡੀ ਸੁਣਵਾਈ ਹੋਈ ਹੈ। ਅਸੀਂ ਸ਼ੁਕਰਗੁਜ਼ਾਰ ਹਾਂ ਇਸ ਪਾਰਟੀ ਦੇ ਤੇ ਅਰੇਂਜਮੈਂਟ ਵੀ ਇੱਥੇ ਬਹੁਤ ਵਧੀਆ ਨੇ ਚਾਹ ਪਾਣੀ ਦੇ, ਤੇ ਚਲੋ ਸ਼ੁਕਰ ਕਰਦੇ ਹਾਂ ਇਹਨਾਂ ਐਮਐਲਏ ਸਾਹਿਬ ਦਾ। ਮਤਲਬ ਵੀ ਵੀਹ ਸਾਲਾਂ ਬਾਅਦ ਸਾਡਾ ਰਾਸ਼ਨ ਕਾਰਡ ਹੁਣ ਬਣਿਆ। ਬੜੀਆਂ ਸਰਕਾਰਾਂ ਆਈਆਂ ਪਰ ਸਹੂਲਤ ਪਹਿਲੀ ਵਾਰੀ ਮਿਲੀ ਹੈ।
ਇੰਨੀ ਦੇਰ ਹੋ ਗਈ, ਸਾਡੇ ਕਾਰਡ ਨਹੀਂ ਬਣੇ ਹੈਗੇ। ਘੱਟ ਤੋਂ ਘੱਟ ਛੱਬੀ ਸਤਾਈ ਸਾਲ ਹੋ ਗਏ, ਬੜੇ ਅਪਲਾਈ ਕੀਤੇ ਆ ਕਿ ਨਹੀਂ ਬਣੇ। ਹੁਣ ਇਹ ਪਤਾ ਲੱਗਾ ਸੀ, ਅਸੀਂ ਅਪਲਾਈ ਕੀਤਾ ਤੇ ਸਾਨੂੰ ਮਿਲ ਗਿਆ, ਹੁਣ ਸਾਡੇ ਬਣ ਗਏ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸ਼ੈਰੀ ਕਲਸੀ ਦਾ। ਹਾਂ, ਸਾਡੇ ਪੁੱਤਾਂ ਵਰਗਾ ਆ, ਸਾਡਾ ਬੱਚਾ ਏ। ਚਲੋ ਉਹਨੇ ਸਾਡੇ ਕੰਮ ਸਵਾਰੇ ਆ, ਬਹੁਤ ਸ਼ੁਕਰੀਆ ਉਹਨਾਂ ਦਾ, ਬਹੁਤ ਧੰਨਵਾਦ ਉਹਨਾਂ ਦਾ। ਅਸੀਂ ਕਹਿੰਦੇ ਕਿ ਜੁਗ ਜੁਗ ਰਾ- ਮਤਲਬ ਕਿ ਰਾਜੀ ਰਵੇ ਜੁਗਾਂ ਤੱਕ ਤੇ ਲੋਕਾਂ ਦੇ ਕੰਮ ਸਵਾਰਦਾ ਇਸ ਤਰ੍ਹਾਂ ਰਹੇ, ਹਰ ਕੋਈ ਇਹਨਾਂ ਦੇ ਨਾਲ ਸਹਿਮਤ ਰਹਿਣ।
ਮੈਂ ਕਹਿੰਦੀ ਆ ਕਿ ਸ਼ੈਰੀ ਕਲਸੀ ਦੀ ਵੱਡੀ ਵੱਡੀ ਉਮਰ ਹੋਏ, ਇਹਨਾਂ ਵਰਗਾ ਐਮਐਲਏ ਕੋਈ ਵੀ ਨਹੀਂ ਹੈਗਾ। ਕਿੰਨੀਆਂ ਸਰਕਾਰਾਂ ਆਈਆਂ ਪਰ ਸਾਡਾ ਕਿਸੇ ਨੇ ਅੱਜ ਤੱਕ ਨਹੀਂ ਕਾਰਡ ਬਣਾਇਆ ਰਾਸ਼ਨ ਕਾਰਡ, ਇਹਨਾਂ ਨੇ ਹੀ ਬਣਾਇਆ। ਹਰ ਇੱਕ ਕੰਮ ਫੋਨ ਕਰਕੇ ਆਪ ਦੱਸਦੇ ਨੇ, ਪੁੱਛਦੇ ਨੇ ਵੀ ਹਾਂ ਤੁਹਾਡਾ ਹੋਇਆ ਹੈ ਕਿ ਨਹੀਂ ਹੋਇਆ। ਕੱਲ ਵੀ ਫੋਨ ਆਇਆ ਵੀ ਤੁਹਾਡਾ ਰਾਸ਼ਨ ਕਾਰਡ ਬਣ ਗਿਆ, ਤੁਸੀਂ ਆ ਕੇ ਲੈ ਜਾਓ। ਇੱਥੇ ਵੀ ਆਏ ਆ, ਇੰਨੀ ਖਾਤਰਦਾਰੀ ਕੀਤੀ, ਕੌਫੀ ਲਾਈ ਹੈ, ਇੰਨਾ ਹਰ ਇੱਕ ਖਾਣ ਦਾ ਇੰਤਜ਼ਾਮ ਕੀਤਾ ਦਾ, ਬਹੁਤ ਵਧੀਆ ਹੈ। ਵਾਹਿਗੁਰੂ ਕਰੇ ਹਰ ਵਾਰੀ ਇਹੀ ਐਮਐਲਏ ਬਣੇ ਸਾਡੇ ਪੰਜਾਬ 'ਚ।
ਜੀ ਹਾਂ, ਤੇ ਇਹੋ ਜਿਹਾ ਐਮਐਲਏ ਚਾਹੀਦਾ ਕਿ ਜਿਹੜਾ ਸਦਾ ਹੀ ਵੀ ਇਹੋ ਜਿਹਾ ਰਹੇ, ਸਾਡੀ ਉਮਰ ਇਹਨੂੰ ਲੱਗ ਜੇ ਕਿ ਸਾਡਾ ਰਾਸ਼ਨ ਕਾਰਡ ਇਹਨੇ ਬਣਾਇਆ ਹੈ। ਬਹੁਤ ਵਧੀਆ। ਉਂਝ ਵੀ ਸਾਡੀ ਗੱਲਬਾਤ ਬਹੁਤ ਸੁਣਦੇ, ਜਿਹੜੇ ਅੱਗੋਂ ਇਹਨਾਂ ਨੇ ਬੰਦੇ ਰੱਖੇ ਉਹ ਵੀ ਬਹੁਤ ਵਧੀਆ ਹੈ। ਪੁਰਾਣੀਆਂ ਸਰਕਾਰਾਂ ਬਣੀਆਂ ਆ, ਉਹਨਾਂ ਨੇ ਸਾਡਾ ਰਾਸ਼ਨ ਕਾਰਡ ਨਹੀਂ ਬਣਾਇਆ। ਇਹ ਬਹੁਤ ਵਧੀਆ ਨੇ, ਇਹ ਵੀ ਸਾਡੀ ਗੱਲ ਸੁਣਦੇ। ਅਸੀਂ ਉਦਣ ਫਾਰਮ ਦੇਣ ਗਏ, ਬਹੁਤ ਵਧੀਆ ਆ। ਜਾਂਦਿਆਂ ਪਾਣੀ ਧਾਣੀ ਪੁੱਛਿਆ, ਬਹੁਤ ਸੋਹਣਾ ਉਹਨਾਂ ਨੇ ਕਿਤੇ। ਹਾਂਜੀ, ਐਮਐਲਏ ਨੂੰ ਸੀਸ ਦੇਣੇ, ਸਾਡੀ ਉਮਰ ਵੀ ਉਹਨੂੰ ਲੱਗ ਜੇ, ਵਧੀਆ, ਬਹੁਤ ਹੀ ਤਰੱਕੀ ਕਰੇ ਇਸ ਤੋਂ ਵੀ ਜ਼ਿਆਦਾ।
ਅੱਜ ਬਟਾਲਾ ਦੇ ਵਿੱਚ ਮਹਿਲਾਵਾਂ ਇਦਾਂ ਖੁਸ਼ ਸੀ ਜਿਵੇਂ ਯੂਕੇ ਦੇ ਵਿੱਚ ਗ੍ਰੀਨ ਕਾਰਡ ਮਿਲਣ ਤੋਂ ਬਾਅਦ ਲੋਕੀ ਖੁਸ਼ ਹੁੰਦੇ ਨੇ। ਜੀ ਹਾਂ, ਇਹਨਾਂ ਵਾਸਤੇ ਇਹ ਜਿਹੜਾ ਕਾਰਡ ਹੈ ਰਾਸ਼ਨ ਕਾਰਡ, ਕੋਈ ਗ੍ਰੀਨ ਕਾਰਡ ਤੋਂ ਘੱਟ ਨਹੀਂ ਹੈ। ਬੜੀ ਇਹਨਾਂ ਦੇ ਚਿਹਰੇ ਤੇ ਰੌਣਕ ਹੈ ਔਰ ਅਸੀਸਾਂ ਦੇ ਰਹੀਆਂ ਸੀ, ਆਪਣੀਆਂ ਉਮਰਾਂ ਕਹਿਣ ਕਿ ਐਮਐਲਏ ਨੂੰ ਲੱਗ ਜਾਣ। ਇਹ ਪਹਿਲਾ ਐਮਐਲਏ ਜਿਹਨੂੰ ਕੋਈ ਇਦਾਂ ਦੀਆਂ ਅਸੀਸਾਂ ਦਿੰਦਾ ਦਿਖਾਈ ਦਿੱਤਾ। ਸੋ ਐਮਐਲਏ ਸਾਹਿਬ, ਇਹ ਰਾਸ਼ਨ ਕਾਰਡ, ਇਹ ਮਹਿਲਾਵਾਂ, ਬੀਬੀ ਨਾਲ ਹੀ ਖੜੀ ਹੈ, ਇਹਦਾ ਕਹਿਣਾ ਹੈ ਕਿ ਵੀਹ ਪੱਚੀ ਸਾਲ ਹੋ ਗਏ ਤਰਸ ਗਈਆਂ, ਰਾਸ਼ਨ ਕਾਰਡ ਹੁੰਦਾ ਕਿੱਦਾਂ ਦਾ, ਕਹਿੰਦੀ ਹੈ ਕਿ ਹੁਣ ਪਤਾ ਲੱਗਾ।
ਨਹੀਂ ਨਹੀਂ, ਵੇਖੋ, ਮੈਂ ਇਹ ਮੇਰਾ ਸਾਰਾ ਪਰਿਵਾਰ ਹੈ ਜੀ ਔਰ ਮੈਂ ਰਿਣੀ ਆ ਜੀ ਅ, ਜਿਹੜਾ ਇਹਨਾਂ ਨੇ ਮੇਰੀ ਡਿਊਟੀ ਲਾਈ ਆ ਤੇ ਮੈਂ ਉਸ ਪਰਮਾਤਮਾ ਦਾ ਆਸ਼ੀਰਵਾਦ ਲੈ ਕੇ, ਓਟ ਆਸਰਾ ਲੈ ਕੇ ਇੰਨੀ ਗੱਲ ਮੈਂ ਮਾਣ ਨਾਲ ਕਹਿ ਸਕਦਾ ਵੀ ਸ਼ੈਰੀ ਕਲਸੀ ਇਮਾਨਦਾਰੀ ਨਾਲ ਮਿਹਨਤ ਕਰ ਰਿਹਾ ਵਾ ਔਰ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਚੱਕ ਰਿਹਾ ਵਾ। ਔਰ ਮੇਰੀ ਮੇਰਾ ਇੱਕੋ ਇੱਕ ਸੁਪਨਾ ਵੀ ਮੈਂ ਆਪਣੇ ਲੋਕਾਂ ਨੂੰ ਕੁਝ ਵਧੀਆ ਕਰਕੇ ਦੇ ਜਾਵਾਂ। ਵਕਤ ਦਾ ਪਤਾ ਨਹੀਂ, ਦੁਨੀਆ ਤੇ ਹਰ ਕੋਈ ਆਇਆ ਤੇ ਹਰ ਇੱਕ ਨੇ ਜਾਣਾ। ਜਿਹੜਾ ਬੰਦਾ ਚੰਗੇ ਕੰਮ ਕਰ ਜਾਂਦਾ ਹੈ, ਉਹਨੂੰ ਲੋਕ ਯਾਦ ਰੱਖਦੇ ਨੇ। ਮੈਨੂੰ ਇਹ ਹੈ ਵੀ ਅੱਜ ਬਟਾਲੇ ਦੇ ਵਿੱਚ ਉਹ ਪੈੜਾਂ ਪੈ ਜਾਣ ਜਿਹੜੀਆਂ ਅੱਜ ਤੱਕ ਨਹੀਂ ਪਈਆਂ ਸੀ। ਔਰ ਮੇਰੀ ਰੀਝ ਹੈ ਇਹੋ ਹੀ ਵੀ ਇੱਕ ਬਟਾਲਾ ਜਿਹੜਾ ਸਾਨੂੰ ਪਛੜਿਆ ਏਰੀਆ ਕਿਹਾ ਜਾਂਦਾ ਸੀ, ਉਹਨੂੰ ਆਪਾਂ ਅੱਗੇ ਲੈ ਕੇ ਆਈਏ।
ਅੱਛਾ ਐਮਐਲਏ ਸਾਹਿਬ, ਵੱਖ-ਵੱਖ ਸਰਕਾਰਾਂ ਜਿਨ੍ਹਾਂ ਨੂੰ ਸੱਤਰ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਜਦੋਂ ਸੱਤਰ ਸਾਲ ਦਾ ਸਮਾਂ ਹੋ ਜਾਏ ਤਾਂ ਬੰਦਾ ਇਦਾਂ ਦਾ ਹੋ ਜਾਂਦਾ, ਮਤਲਬ ਥੋੜ੍ਹੇ ਬਜ਼ੁਰਗ ਹੋ ਜਾਂਦੇ ਨੇ, ਹੈ ਨਾ? ਤਾਂ ਸੱਤਰ ਸਾਲ ਹੋ ਗਏ ਨਾ ਸਰਕਾਰਾਂ ਨੂੰ, ਤੇ ਢਾਈ ਸਾਲਾਂ ਦੇ ਵਿੱਚ ਤੇ ਅਜੇ ਜਵਾਕ ਜੇ ਹੁੰਦੇ, ਬੱਚੇ ਜੇ ਨਿੱਕੇ ਜੇ, ਇਸ ਢਾਈ ਸਾਲ ਦੀ ਸਰਕਾਰ ਦੇ ਵਿੱਚ ਤੁਸੀਂ ਉਹ ਕੰਮ ਕਰਕੇ ਵਿਖਾਏ ਨੇ, ਬੀਬੀਆਂ ਕਹਿ ਰਹੀਆਂ ਸੱਤਰ ਸਾਲਾਂ 'ਚ ਨਹੀਂ ਕੋਈ ਕਰ।
ਦੇਖੋ ਜੀ, ਪਹਿਲੀ ਗੱਲ ਤੇ ਜਿਹੜੀ ਆਮ ਆਦਮੀ ਪਾਰਟੀ ਵਾਲੇ ਸੱਤਰਾਂ ਵਾਲੇ ਆ ਨਾ ਤੁਸੀਂ ਕਹਿੰਦੇ ਹੋ, ਉਹ ਸੱਤਰਾਂ ਵਾਲੇ ਨਹੀਂ ਆ, ਉਹ ਪੱਚੀਆਂ ਤੋਂ ਤੀਹਾਂ ਵਾਲੇ ਨੇ ਜਿਹੜੇ ਰਾਤ ਦਿਨ ਮਿਹਨਤ ਕਰਦੇ ਨੇ। ਦੇਖੋ, ਗੱਲ ਹੁੰਦੀ ਆ ਮਿਹਨਤ ਦੀ, ਕੰਮ ਹੁੰਦਾ ਹੈ, ਕਰਮ ਹੁੰਦੇ ਨੇ। ਜਿਹੜਾ ਬੰਦਾ ਵਧੀਆ ਕੰਮ ਕਰਦਾ ਲੋਕ ਉਹਦੀ ਸੋਭਾ ਕਰਦੇ ਨੇ। ਸੋ ਇਹ ਮੈਂ ਫਿਰ ਤੁਹਾਨੂੰ ਅੱਗੇ ਦੱਸਿਆ ਵੀ ਇਹ ਸਾਡੀ ਜ਼ਿੰਮੇਵਾਰੀ ਹੈ, ਸਾਨੂੰ ਜ਼ਿੰਮੇਵਾਰੀ ਬਖਸ਼ੀ ਆ ਲੋਕਾਂ ਨੇ, ਉਹ ਜ਼ਿੰਮੇਵਾਰੀ ਨਿਭਾ ਰਹੇ ਹਾਂ।
ਐਮਐਲਏ ਸਾਹਿਬ, ਕਿੰਨੇ ਕਾਰਡ ਬਣ ਚੁੱਕੇ ਨੇ, ਕਿੰਨੇ ਕੁ ਰਹਿ ਗਏ ਨੇ ਤੇ ਕਿੰਨੀਆਂ ਕੁ ਹੋਰ ਅਰਜ਼ੀਆਂ ਤੁਹਾਡੇ ਕੋਲ ਆ ਚੁੱਕੀਆਂ?
ਦੇਖੋ ਜੀ, ਕਾਰਡ ਜਿਹੜੇ ਨੇ ਹੱਲੇ ਮੈਨੂੰ ਕਈ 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 ਪਰਿਵਾਰ ਆਉਂਦੇ ਨੇ ਜਿਹੜੇ ਜਿਨ੍ਹਾਂ ਦੇ ਕਾਰਡ ਨਹੀਂ ਬਣੇ, ਪਰ ਮੈਂ ਹੱਥ ਜੋੜ ਕੇ ਤੁਹਾਡੇ ਮਾਧਿਅਮ ਰਾਹੀਂ ਬਾਕੀਆਂ ਨੂੰ ਵੀ ਬੇਨਤੀ ਕਰਦਾ, ਮੈਂ ਸਟੈਪ ਬਾਏ ਸਟੈਪ ਆਸਤੇ ਆਸਤੇ ਸਾਰਿਆਂ ਤੱਕ ਪਹੁੰਚਾਂਗੇ, ਕਿਉਂਕਿ ਦੁੱਖ ਦੀ ਗੱਲ ਹੈ, ਆਹ ਪਰਿਵਾਰ ਆ ਸਾਰਾ ਬੈਠਾ ਵਾ, ਜੇ ਕਿਤੇ ਇਹਨਾਂ ਦੇ ਕੰਮ ਹੋਏ ਹੁੰਦੇ ਤੇ ਅੱਜ ਕੀ ਲੋੜ ਸੀ ਜੀ, ਅੱਜ ਕੀ ਲੋੜ ਸੀ ਇਹਨਾਂ ਨੂੰ ਇੱਥੋਂ ਤੱਕ ਪਹੁੰਚਣ ਦੀ, ਜੇ ਪੁਰਾਣੀਆਂ ਸਰਕਾਰਾਂ ਨੇ ਕੁਝ ਕੀਤਾ ਹੁੰਦਾ। ਸੋ ਸਾਡੀ ਡਿਊਟੀ ਆ, ਆਪਾਂ ਨਿਭਾ ਰਹੇ ਹਾਂ, ਪਰ ਸਟੈਪ ਬਾਏ ਸਟੈਪ ਹਰ ਘਰ ਤੱਕ ਪਹੁੰਚ ਕਰਾਂਗੇ। ਜਿੱਥੇ ਜਿੱਥੇ ਜੇ ਕੋਈ ਕਸਰ ਰਹਿ ਗਈ ਤੇ ਜੇ ਫਿਰ ਕਿਤੇ ਗਾਂਹ ਫੇਰ ਅਗਲੀ ਵਾਰੀ ਮੌਕਾ ਦੇ ਦੇਣਗੇ, ਰਹਿੰਦੀਆਂ ਖੁੰਦੀਆਂ ਕਸਰਾਂ ਉਹਦੇ 'ਚ ਵੀ ਕੱਢ ਦਿਆਂਗੇ।
ਮੌਕਾ ਦੇਣ ਨੂੰ ਤੇ ਤਿਆਰ ਨੇ ਜੀ, ਇਹਨਾਂ ਨੇ ਅੱਗੇ ਵੀ ਕਹਿਤਾ ਸਾਰਿਆਂ ਨੇ ਕਿ ਅਸੀਂ ਤਾਂ ਜਦ ਤੱਕ ਸਾਹ ਚੱਲਦੇ ਤੇ ਐਮਐਲਏ ਸਾਡਾ ਸ਼ੈਰੀ ਕਲਸੀ ਹੀ ਹੋਵੇ, ਪਰ ਇਹਨਾਂ ਨੇ ਆਪਣੀ ਉਮਰਾਂ ਦੀ ਗੱਲ ਵੀ ਕੀਤੀ, ਕਹਿੰਦੇ ਸਾਡੀ ਉਮਰ ਸ਼ੈਰੀ ਕਲਸੀ ਨੂੰ ਲੱਗ ਜਾਏ, ਅਗਰ ਬਟਾਲੇ ਸ਼ਹਿਰ ਦਾ ਕੋਈ ਵਿਕਾਸ ਕਰ ਰਿਹਾ ਤੇ ਸ਼ੈਰੀ ਹੈ।
ਨਹੀਂ ਨਹੀਂ ਮੇਰੇ ਨਹੀਂ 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 ਮੇਰਾ ਪਰਿਵਾਰ ਆ ਜੀ, ਮੈਂ ਰਿਣੀ ਆ, ਇਹ ਪਿਆਰ ਕਰਦੇ ਨੇ। ਸੋ ਮੈਂ ਇਹੋ ਇਹੋ ਮੇਰੀ ਖੁਰਾਕ ਹੈ, ਇਹੋ ਹੀ ਮੇਰੀ ਤਾਕਤ ਆ, ਇਹੋ ਮੈਨੂੰ ਉਹ ਕਹਿੰਦੇ ਨਾ ਵੀ ਜਿਹੜੀ ਮਿਹਨਤ, ਮੈਂ ਸਿੱਧਾ ਹਰਿਆਣੇ ਤੋਂ ਦਿੱਲੀ, ਦਿੱਲੀਓਂ ਚੰਡੀਗੜ੍ਹ ਤੇ ਚੰਡੀਗੜ੍ਹੋਂ ਸਿੱਧਾ ਇੱਥੇ ਬਟਾਲੇ ਆ ਰਿਹਾ। ਹਾਲੇ ਮੈਂ ਘਰ ਨਹੀਂ ਗਿਆ ਆਪਣੇ, ਤੇ ਮੇਰਾ ਵੀ ਮਨ ਕਰ ਰਿਹਾ, ਮੇਰਾ ਛੋਟਾ ਬੱਚਾ ਆ, ਉਹ ਵੀ ਉਡੀਕ ਰਿਹਾ ਵੀ ਪਾਪਾ ਨੇ ਕਦੋਂ ਆਉਣਾ, ਪਰ ਮੈਂ ਕਿਹਾ ਵੀ ਪਾਪਾ ਪਹਿਲਾਂ ਆਪਣੇ ਵੱਡੇ ਪਰਿਵਾਰ ਨੂੰ ਮਿਲ ਕੇ ਤੇ ਫਿਰ ਕਾਕਾ ਤੇਰੇ ਵੱਲ ਆਉਣਗੇ। ਸੋ ਇਹ ਮੇਰਾ ਪਰਿਵਾਰ ਹੈ ਜੀ, ਮੈਨੂੰ ਮਾਣ ਹੈ, ਇਹੋ ਤਾਕਤ ਹੈ, ਇਹੋ ਐਨਰਜੀ ਹੈ ਜਿਹੜੀ ਮੈਨੂੰ ਜਿਹੜੀ ਮੇਰਾ ਹੌਸਲਾ ਬੁਲੰਦ ਕਰਦੀ।
ਇਹੋ ਤਾਕਤ ਹੈ, ਇਹੋ ਐਨਰਜੀ ਹੈ ਜਿਹਦੇ ਨਾਲ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੈ ਜਿਹੜੇ, ਸੋ ਉਹਨਾਂ ਨੂੰ ਇਹ ਹੌਸਲਾ ਮਿਲਦਾ। ਔਰ ਇਸ ਵੇਲੇ ਪੂਰੇ ਪੰਜਾਬ 'ਚ ਨਹੀਂ ਦਿੱਲੀ ਤੱਕ ਚਰਚੇ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ। ਔਰ ਇਲਾਕੇ ਦੀ ਗੱਲ ਕਰੀਏ ਤਾਂ ਇੱਥੋਂ ਦੀਆਂ ਮਾਵਾਂ ਇਹ ਅਸੀਸਾਂ ਤੱਕ ਦਿੰਦੀਆਂ ਪਈਆਂ ਨੇ ਕਿ ਸ਼ੈਰੀ ਵਰਗੇ ਪੁੱਤ ਨੂੰ ਸਾਡੀ ਵੀ ਉਮਰ ਲੱਗ ਜੇ, ਇਹ ਤੋਂ ਵੱਧ ਕੇ ਕਹਿੰਦੇ ਸਾਡੇ ਲਈ ਪੁੰਨ ਦਾ ਕੰਮ ਕੋਈ ਨਹੀਂ ਹੋਏਗਾ। ਵੇਖਦੇ ਰਹੋ ਅਕਸਰ ਦੀ ਆਵਾਜ਼ N R I today.